ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਨੰਦਪੁਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਦੋਸਤੋ, ਅੱਜ ਆਪਾਂ ਭਾਜੀ Surjit ਸਿੰਘ ਦੇ ਘਰ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਹੁਤ ਹੀ ਵਧੀਆ ਗਾਂ, ਚੰਗੇ ਰਿਕਾਰਡ ਵਾਲੀ ਗਾਂ ਤੁਹਾਨੂੰ ਦਿਖਾਉਣੀ ਹੈ। ਕਰਾਂਗੇ ਵੀਰ ਨਾਲ ਗੱਲਬਾਤ। ਦੋਸਤੋ, ਵੀਰ ਆਪ ਘਰੇ ਹੈ ਨਹੀਂਗਾ, ਤੋ ਦੋਸਤੋ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਆਪ ਹੀ ਦੱਸਾਂਗੇ। ਸੋ ਦੋਸਤੋ, ਦੁੱਧ ਵੀਰ ਕਹਿੰਦਾ ਪਿਛਲੇ ਸੂਏ ਗਾਂ ਨੇ 25 ਪਲੱਸ ਚਵਾਇਆ, ਐਤਕੀ 30 ਪਲੱਸ ਦੇ ਲਾਗੇ ਬੰਨੇ ਉਮੀਦ ਕਰਦੇ ਆ ਘਰ ਵਾਲੇ। ਚੰਗਾ ਕੱਦ ਕਾਠ ਹੈ, ਚੰਗਾ ਹਵਾਨਾ ਦੋਸਤੋ ਤਿਆਰ ਕੀਤਾ ਗਾਂ ਨੇ। ਅਜੇ 5-7 ਦਿਨ ਖੜਦੀ ਹੈ ਸੂਣ ਦੇ ਵਿੱਚ। ਦੋਸਤੋ, ਚੰਗੀ ਬਰੀਡ ਹੈ ਗਾਂ ਦੀ। ਸੋ ਦੋਸਤੋ, ਜ਼ਿਆਦਾ ਜਾਣਕਾਰੀ ਲਈ ਦੋਸਤੋ ਤੁਹਾਨੂੰ ਆਪਾਂ ਗਾਂ ਤੋਰ ਕੇ ਵੀ ਦਿਖਾਉਣੇ ਆ। ਬੇਨਤੀ ਦੋਸਤੋ ਇਹ ਹੈ ਵੀ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਜਿਹੜਾ ਵੀ ਵੀਰ ਆਵੇ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਪਾਸ ਕਰਕੇ ਖੜੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਗਾਂ ਦੇ ਵਿੱਚ ਸਾਰੀਆਂ ਹੀ ਨਿਸ਼ਾਨੀਆਂ ਪੂਰੀਆਂ ਵਾ। ਬਰੀਡ ਵਾਲੇ ਪਾਸੇ ਵੀ ਦੋਸਤੋ ਗਾਂ ਦੇ ਵਿੱਚ ਪੂਰੀ ਹੈ। ਕੱਦ ਕਾਠ ਵੀ ਦੋਸਤੋ ਗਾਂ ਦਾ ਪੂਰਾ ਵਾ। ਥਣ ਹਵਾਨੇ ਵੱਲੋਂ ਵੀ ਦੋਸਤੋ ਬਿਲਕੁਲ ਓਕੇ ਆ। ਅਜੇ ਦੋਸਤੋ ਸੂਣ ਦੇ ਵਿੱਚ ਤਕਰੀਬਨ ਤਕਰੀਬਨ ਅਜੇ ਹਫਤਾ ਇੱਕ ਪਿਆ ਵਾ। ਉਸ ਹਿਸਾਬ ਦੇ ਨਾਲ ਦੋਸਤੋ ਇਹ ਹਵਾਨਾ ਬਹੁਤ ਵੱਡਾ ਤਿਆਰ ਕਰੂਗੀ। ਕੱਦ ਕਾਠ ਵੀ ਦੋਸਤੋ ਗਾਂ ਦਾ ਪੂਰਾ ਫੁੱਲ ਆ, ਪੂਰੀ ਫੁੱਲ ਬਰੀਡ ਆ, ਬੋਦੀ ਵਾਲੀ ਗਾਂ ਵਾ ਦੋਸਤੋ। ਦੂਜਾ ਸੂਆ ਸੂਣ ਜਾ ਰਹੀ ਹੈ। ਖੋਲ ਕੇ ਦੋਸਤੋ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ, ਤੋਰ ਕੇ ਦੋਸਤੋ ਤੁਹਾਨੂੰ ਦਿਖਾਉਂਦੇ। ਚੰਗੇ ਕੱਦ ਕਾਠ ਵਾਲੀ, ਫੁੱਲ ਹੈਵੀ ਬੋਡੀ weight ਵਾਲੀ ਹੈ। ਦੋਸਤੋ, ਕੋਈ ਵੀਰ ਇਹ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ 32 ਪਲੱਸ ਵੀ ਚਵਾ ਸਕਦੀ ਹੈ। ਮੋੜ ਲਓ ਵੀਰ। ਚੰਗਾ ਕੱਦ ਕਾਠ ਹੈ ਦੋਸਤੋ। ਨੰਬਰ ਮੈਂ ਦੋਸਤੋ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਮੁੱਲ ਦੋਸਤੋ ਤੁਸੀਂ ਵੀਰ ਨਾਲ ਫੋਨ ਕਰਕੇ ਕਰ ਸਕਦੇ ਹੋ। ਹਵਾਨਾ ਦੋਸਤੋ ਬੜਾ ਖੂਬਸੂਰਤ ਹੈ ਗਾਂ ਦਾ। ਅਜੇ ਦੋਸਤੋ ਕਾਫੀ ਟਾਈਮ ਪਿਆ, ਉਸ ਹਿਸਾਬ ਦੇ ਨਾਲ ਦੋਸਤੋ ਇਹ ਕਾਫੀ ਵੱਡਾ ਹਵਾਨਾ ਤਿਆਰ ਕਰੂਗੀ। ਫਾਰਮ ਵਾਲੀ ਗਾਂ ਵਾ ਦੋਸਤੋ, ਚੰਗੇ ਕੱਦ ਕਾਠ ਵਾਲੀ ਹੈ, ਫੁੱਲ ਬਰੀਡ ਹੈ ਦੋਸਤੋ ਗਾਂ ਦੀ। ਫੇਸ ਕੁਆਲਿਟੀ ਵੀ ਦੋਸਤੋ ਬੜੀ ਖੂਬਸੂਰਤ ਹੈ ਗਾਂ ਦੀ। ਹਵਾਨੇ ਤੇ ਦੋਸਤੋ ਨਾੜਾਂ ਵੀ ਕਾਫੀ ਹੈ, ਮਿਲਕ ਵੈਨ ਵੀ ਕਾਫੀ ਬਹੁਤ ਮੋਟੀ ਹੈ। ਸੋ ਦੋਸਤੋ ਨਗੀਨਾ ਹੀ ਹੈ ਜੀ ਗਾਂ, ਇਹ ਕਦੀ ਨਗੀਨਾ ਹੀ ਹੈ ਜੀ। ਨੰਬਰ ਦੋਸਤੋ ਆਪਾਂ ਇੱਦਾਂ ਸਕਰੀਨ ਤੇ ਚਲਾਵਾਂਗੇ, ਗੱਲਬਾਤ ਤੁਸੀਂ ਵੀਰ ਨਾਲ ਕਰ ਲਿਓ ਜੀ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।